ਸਾਡੀ ਟੀਮ ਦੇ ਲਈ ਲਵੋ ਸਰ। ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਾਨਯੋਗ ਰਾਜਪਾਲ ਜੀ ਦੇ ਨਾਮ ਤੇ ਡੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਗਿਆ, ਜਿਸ ਵਿੱਚ ਪੰਜਾਬ ਦੀ ਜੋ ਹਾਲਾਤ ਹੈ, ਜੋ ਆਰਥਿਕ ਸਥਿਤੀ ਹੈ, ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਔਰ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਤੇ ਬੋਝ ਪਾਇਆ ਜਾ ਰਿਹਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਉਹ ਮੰਗ ਪੱਤਰ ਦਿੱਤਾ, ਜਿਸ ਵਿੱਚ ਜੇ ਬਿਜਲੀ ਦੀ ਸਬਸਿਡੀ ਖਤਮ ਕੀਤੀ ਗਈ ਔਰ ਬਹੁਤ ਵੱਡਾ ਬੋਝ ਆ ਜਿਹੜਾ ਪੰਜਾਬ ਦੇ ਬਿਜਲੀ ਦੇ ਕੰਜ਼ਿਊਮਰ ਤੇ ਸਾਰੇ ਪੰਜਾਬੀਆਂ ਤੇ ਪਾਇਆ ਗਿਆ। ਪੀ ਆਪਣੇ ਬੱਸਾਂ ਦੇ ਕਿਰਾਏ ਵੱਡੇ ਪੱਧਰ ਤੇ ਵਧਾ ਦਿੱਤੇ ਗਏ। ਲਾਅ ਐਂਡ ਆਰਡਰ ਦੀ ਜੋ ਸਥਿਤੀ ਹੈ, ਉਹ ਵੀ ਆਪਣੇ ਸਾਰਿਆਂ ਦੇ ਸਾਹਮਣੇ ਆ। ਗੈਂਗਸਟਰਵਾਦ, ਲੁੱਟਾਂ ਖੋਹਾਂ, ਚੋਰੀਆਂ ਕਿਵੇਂ ਵੱਧ ਰਹੀਆਂ ਨੇ, ਕਰਪਸ਼ਨ ਦੇ ਕੀ ਹਾਲਾਤ ਨੇ ਔਰ ਇਸ ਦੇ ਨਾਲ ਨਾਲ ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਵਿੱਚ ਹਰ ਸਾਲ ਛੇ ਮਹੀਨਿਆਂ ਬਾਅਦ ਟੈਕਸ ਵਧਾ ਦਿੱਤੇ ਜਾਂਦੇ ਨੇ ਔਰ ਅੱਜ ਪੰਜਾਬ 'ਚ ਡੀਜ਼ਲ ਔਰ ਪੈਟਰੋਲ ਦੀ ਜਿਹੜੀ ਕੀਮਤ ਹੈ, ਜੋ ਕਿਸੇ ਸਮੇਂ ਹਰਿਆਣੇ ਨਾਲੋਂ ਘੱਟ ਹੋਇਆ ਕਰਦੀ ਸੀ, ਅੱਜ ਹਰਿਆਣਾ, ਹਿਮਾਚਲ ਸਾਰੀਆਂ ਸਟੇਟਾਂ ਨਾਲੋਂ ਪੰਜਾਬ 'ਚ ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਵੱਧ ਲੈ ਰਹੇ ਆ ਪੰਜਾਬ ਸਰਕਾਰ। ਸੋ ਇਹ ਪੰਜਾਬ ਦੇ ਟੈਕਸਾਂ ਦੇ ਬਦੌਲਤ ਹੈ। ਔਰ ਔਰ ਜਿਹੜੀ ਅਖੀਰਲੀ ਗੱਲ ਇਹ ਵੀ ਸੀ ਕਿ ਪੰਜਾਬ ਵਿੱਚ ਸਰਕਾਰ ਦੇ ਖਿਲਾਫ ਬੋਲਣ ਵਾਲੇ ਪੱਤਰਕਾਰ, ਅਖਬਾਰ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਸਾਰਿਆਂ ਨੂੰ ਦਬਾਅ ਪਾ ਕੇ, ਕਿਸੇ ਨੂੰ ਲਾਲਚ ਨਾਲ, ਕਿਸੇ ਨੂੰ ਆਪਣੇ ਦਬਾਅ ਨਾਲ, ਪੁਲਿਸ ਦੇ ਪ੍ਰਸ਼ਾਸਨ ਦੇ ਦਬਾਅ ਨਾਲ ਉਹਨਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾ ਰਿਹਾ। ਔਰ ਜਿਸ ਤਹਿਤ ਤਾਜ਼ਾ ਜਿਹੜੀ ਘਟਨਾ ਹੈ, ਮਾਲਵਿੰਦਰ ਸਿੰਘ ਮਾਲੀ, ਜੋ ਉੱਘੇ ਪੰਜਾਬ ਦੇ ਉੱਘੇ ਚਿੰਤਕ ਵੀ ਨੇ, ਵਿਦਵਾਨ ਨੇ ਔਰ ਪੱਤਰਕਾਰ ਨੇ, ਉਹਨਾਂ ਨੂੰ ਬਿਲਕੁਲ ਨਜਾਇਜ਼ ਢੰਗ ਨਾਲ ਹਿਰਾਸਤ 'ਚ ਲਿਆ, ਉਹਦੀ ਵੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਔਰ ਉਹਦਾ ਵੀ ਅਸੀਂ ਮੰਗ ਪੱਤਰ ਆ ਜਿਹੜਾ ਦਿੱਤਾ। ਸੋ ਇਹਨਾਂ ਮੁੱਦਿਆਂ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਪਦਾ ਹੱਕ ਹੈ, ਸ਼੍ਰੋਮਣੀ ਅਕਾਲੀ ਦਲ ਜੋ ਹਮੇਸ਼ਾ ਪੰਜਾਬ ਦੇ ਹੱਕਾਂ ਦਾ ਪਹਿਰੇਦਾਰ ਬਣ ਕੇ ਰਿਹਾ, ਉਹ ਆਵਾਜ਼ ਹੈ ਜਿਹੜੀ ਰਾਜਪਾਲ ਨੂੰ ਭੇਜਣ ਦੀ ਕੋਸ਼ਿਸ਼ ਕੀਤੀ।
ਚੁੰਦਾ ਸਾਹਿਬ, ਜੇ ਗੱਲ ਕੀਤੀ ਜਾਵੇ, ਲਗਾਤਾਰ ਜਿਹੜੇ ਗੈਂਗਸਟਰਵਾਦ ਵੀ ਵੱਧ ਰਿਹਾ, ਲੁੱਟਾਂ ਖੋਹਾਂ ਵੀ ਵੱਧ ਰਹੀਆਂ ਨੇ, ਇਹਨੂੰ ਲੈ ਕੇ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਪ੍ਰੋਟੈਸਟ ਵਗੈਰਾ ਕੀਤਾ ਜਾ ਸਕਦਾ ਅਕਾਲੀ ਦਲ ਵੱਲੋਂ?
ਦੇਖੋ, ਅੱਜ ਇਹ ਵੀ ਇੱਕ ਪ੍ਰੋਟੈਸਟ ਦਾ ਹੀ ਰੂਪ ਹੈ। ਕੁਝ ਹਲਕਿਆਂ 'ਚ, ਕੁਝ ਜ਼ਿਲ੍ਹਿਆਂ 'ਚ ਧਰਨੇ ਵੀ ਦਿੱਤੇ ਗਏ ਨੇ, ਕਈਆਂ 'ਚ ਮੈਮੋਰੰਡਮ ਦਿੱਤੇ ਗਏ ਨੇ। ਕੱਲ੍ਹ ਨੂੰ ਬਰਨਾਲਾ ਵਿਖੇ ਵੀ ਸਾਡਾ ਬਹੁਤ ਵੱਡਾ ਧਰਨਾ ਰੱਖਿਆ ਗਿਆ। ਸੋ ਇਹ ਸਾਰੇ ਇਹ ਸਾਰੇ ਮੁੱਦੇ ਨੇ ਪੰਜਾਬ ਦੇ, ਜਿਨ੍ਹਾਂ ਨੂੰ ਉਜਾਗਰ ਕਰਨਾ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾ ਫਰਜ਼ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਜਮਾਤ ਹੈ ਜਿਸ ਨੇ ਪੰਜਾਬ ਦੇ ਹੱਕਾਂ ਲਈ, ਪੰਜਾਬੀਆਂ ਦੇ ਹੱਕਾਂ ਲਈ, ਸਿੱਖ ਕੌਮ ਦੇ ਹੱਕਾਂ ਲਈ ਲੜਾਈਆਂ ਲੜੀਆਂ ਨੇ ਔਰ ਬਾਕੀ ਤਾਂ ਸਿਰਫ ਖਾਨਾ ਪੂਰਤੀ ਜਾਂ ਡਰਾਮੇਬਾਜ਼ੀ ਹੈ। ਸੋ ਪੰਜਾਬ ਦੇ ਜੇ ਦਰਦ ਹੈ ਕਿਸੇ ਪਾਰਟੀ ਨੂੰ ਔਰ ਪੰਜਾਬ ਦੇ ਹੱਕਾਂ ਲਈ ਜੇ ਕਿਸੇ ਨੇ ਕੋਈ ਲੜਾਈਆਂ ਲੜੀਆਂ, ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ। ਅਸੀਂ ਜਿੱਥੇ ਵੀ ਕਿਤੇ ਕੋਈ ਮੁਸ਼ਕਲ ਦਰਪੇਸ਼ ਆਊਗੀ, ਉੱਥੇ ਡਟ ਕੇ ਪਹਿਰਾ ਦੇਊਗੀ ਪਾਰਟੀ।
ਅਕਾਲੀ ਦਲ ਜ਼ਿਲ੍ਹਾ ਸੰਗਰੂਰ ਦੀ ਸਮੁੱਚੀ ਲੀਡਰਸ਼ਿਪ ਨੇ ਅੱਜ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਇਸ ਗੱਲ ਦਾ ਕਿਉਂਕਿ ਪੰਜਾਬ ਦੇ ਜੋ ਮੌਜੂਦਾ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਵਿੱਚ ਅੱਜ ਜੀਵਨ ਬਸਰ ਕਰਨਾ ਸਭ ਤੋਂ ਔਖਾ ਹੋਇਆ ਪਿਆ। ਜੇ ਅੱਜ ਕੋਈ ਬੋਲਦਾ ਹੈ ਤਾਂ ਉਹ 'ਤੇ ਪਰਚੇ ਦੇ ਕੇ ਅੰਦਰ ਕੀਤਾ ਜਾਂਦਾ ਹੈ। ਜੇ ਅੱਜ ਮਹਿੰਗਾਈ ਦੀ ਦਰ ਲਾ ਲਓ, ਅੱਜ ਲੈਂਡ ਆਰਡਰ ਦੀ ਗੱਲ ਕਰ ਲਓ, ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰ ਲਓ, ਹਰ ਮੁੱਦੇ ਤੇ ਜਿਹੜੀ ਹੈ ਇਹ ਮੌਜੂਦਾ ਸਰਕਾਰ ਫੇਲ ਹੋਈ ਹੈ। ਅੱਜ ਜਿਹੜੇ ਡੀਜ਼ਲ ਦੇ ਪ੍ਰਾਈਸ ਜਿਹੜੇ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸਾਡੇ ਖਜ਼ਾਨੇ ਭਰੇ ਨੇ, ਅਸੀਂ ਲੋਕਾਂ ਤੇ ਵਾਧੂ ਬੋਝ ਨਹੀਂ ਪਾਵਾਂਗੇ, ਮੁਫਤ ਸਕੀਮਾਂ ਦੀਆਂ ਗੱਲਾਂ ਕਰਦੀ ਸੀ, ਜਿਹੜੀ ਬੱਸਾਂ ਦੇ ਕਿਰਾਏ ਮੁਫਤ ਗੱਲ ਦੀ ਗੱਲ ਕਰਦੀ ਸੀ, ਦੂਜੇ ਪਾਸੇ ਕਿਰਾਏ ਜਿਹੜੇ ਨੇ ਇੱਕ ਇੱਕ ਰੁਪਈਆ ਡੇਢ ਡੇਢ ਰੁਪਈਏ ਤੋਂ ਵੱਧ ਵਧਾਏ ਗਏ ਨੇ। ਸੋ ਉਹਨਾਂ ਸਾਰੇ ਮੁੱਦਿਆਂ ਦੇ ਖਿਲਾਫ ਤੇ ਉਹ ਤੋਂ ਵੱਡੀ ਗੱਲ ਜਿਹੜੀ ਹੈ, ਅੱਜ ਬੋਲਣ ਦੀ ਆਜ਼ਾਦੀ ਤੇ ਮਾਲਵਿੰਦਰ ਸਿੰਘ ਮਾਲੀ ਵਰਗੇ ਜਿਹੜੇ ਸ਼ੁਭ ਚਿੰਤਕ ਪੰਜਾਬ ਦੇ, ਜਿਨ੍ਹਾਂ ਨੇ ਹਮੇਸ਼ਾ ਸੋਸ਼ਲ ਮੀਡੀਆ ਤੇ ਆਵਾਜ਼ ਬੁਲੰਦ ਕੀਤੀ ਹੈ, ਉਹਨਾਂ ਲੋਕਾਂ ਤੇ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਕਰਨ ਦੀ ਜਿਹੜੀ ਇਹ ਇਹਨਾਂ ਨੇ ਨੌਬਤ ਲਿਆਂਦੀ ਹੈ, ਇਹ ਬਹੁਤ ਮੰਦਭਾਗਾ ਹੈ। ਇਸ ਦੇ ਖਿਲਾਫ ਅਸੀਂ ਅੱਜ ਪ੍ਰੈਸ ਕਾਨਫਰੰਸ ਇੱਥੇ ਜਿਹੜੀ ਹੈ ਮੈਮੋਰੈਂਡਮ ਡੀ ਸਾਹਿਬ ਨੂੰ ਦਿੱਤਾ ਹੈ। ਤੇ ਨਾਲ ਹੀ ਮੈਂ ਇੱਕ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਜਿੰਨਾ ਸਮਾਂ ਤੁਸੀਂ ਇਹਨਾਂ ਚੀਜ਼ਾਂ ਤੇ ਲੋਕਾਂ ਦੇ ਬਦਲਾਖੋਰੀ ਤੇ ਜਿਹੜਾ ਟਾਈਮ ਖਰਾਬ ਕਰਦੇ ਹੋ, ਜੇ ਓਨਾ ਸਮਾਂ ਤੁਸੀਂ ਗੈਂਗਸਟਰ ਫੜਨ ਤੇ, ਤੁਸੀਂ ਜਿਹੜੇ ਨਸ਼ੇ ਵਾਲੇ ਤਸਕਰ ਫੜਨ ਤੇ ਜਾਂ ਪੰਜਾਬ ਦੇ ਹਾਲਾਤਾਂ ਨੂੰ, ਵਿੱਤੀ ਹਾਲਾਤਾਂ ਨੂੰ ਸੁਧਾਰਨ ਤੇ ਲਾ ਦੋ, ਤਾਂ ਬਿਹਤਰ ਹੋਊਗਾ ਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਚੰਗੇ ਹੋ ਜਾਣਗੇ।
ਵੀਰੇ ਜੀ, ਤੁਸੀਂ ਪੀਆਰਟੀਸੀ ਦੀ ਗੱਲ ਕੀਤੀ ਹੈ, ਗੇਟ ਰੈਲੀ ਚੱਲ ਰਹੀ ਹੈ ਅੱਜ ਤੇ ਤੇ ਔਰ ਇਸ ਵਾਰੀ ਦੋ ਸੌ ਬੱਸ ਹੈ ਜਿਹੜੀ ਫੇਰ ਕੰਡਮ ਹੋ ਜਾਣੀ ਹੈ ਇਸ ਮਹੀਨੇ ਦੇ ਵਿੱਚ।
ਜੀ ਹੂੰ
ਰੁਜ਼ਗਾਰ, ਬੇਰੁਜ਼ਗਾਰੀ ਵਧੇਗੀ ਜਾਂ ਘਟੇਗੀ, ਕੀ ਲੱਗਦਾ ਤੁਹਾਨੂੰ?
ਅੱਜ ਦੇ ਹਾਲਾਤ ਇਹੋ ਜਿਹੇ ਕਰ ਰੱਖੇ ਨੇ, ਪੰਜਾਬ ਦਾ ਜਿਹੜਾ ਧਿਆਨ ਇਹਨਾਂ ਕੰਮਾਂ ਵੱਲ ਜਿਹੜਾ ਸਰਕਾਰ ਦਾ ਕਿਸੇ ਪਾਸੇ ਨਹੀਂ ਹੈ। ਉਹਨਾਂ ਦਾ ਇੱਕੋ ਮਕਸਦ ਹੈ ਕਿ ਪੰਜਾਬ ਦਾ ਪੈਸਾ ਲੁੱਟ ਕੇ ਅਸੀਂ ਐਡਵਰਟਾਈਜ਼ਮੈਂਟ ਕਿਵੇਂ ਕਰੀਏ ਪਾਰਟੀ ਦੀ, ਹਰਿਆਣਾ ਇਲੈਕਸ਼ਨ 'ਚ ਕਿਵੇਂ ਲਾਉਣਾ, ਬਾਕੀ ਸਟੇਟਾਂ 'ਚ ਕਿਵੇਂ ਵਰਤਣਾ, ਇਹਦੇ ਤੇ ਜ਼ੋਰ ਹੈ। ਅੱਜ ਪੀਆਰਟੀਸੀ ਅਸੀਂ ਮਾਣ ਨਾਲ ਕਹਿਣਾ ਕਿ ਅਕਾਲੀ ਦਲ ਦੀ ਸਰਕਾਰ ਜਿਹੜੀ ਹੈ ਪੀਆਰਟੀਸੀ ਮੁਨਾਫੇ ਦੇ ਵਿੱਚ ਗਈ ਸੀ, ਪਰ ਅੱਜ ਪੀਆਰਟੀਸੀ ਉਸੇ ਕਗਾਰ ਤੇ ਖੜੀ ਕਰਤੀ ਜਿੱਥੇ ਅਸੀਂ ਤਕਰੀਬਨ ਸਾਢੇ ਪੰਜ ਸੌ ਤੋਂ ਵੱਧ ਬੱਸਾਂ ਪਾਈਆਂ ਸੀ ਦੋ ਹਜ਼ਾਰ ਪੰਦਰਾਂ 'ਚ, ਉਸ ਤੋਂ ਬਾਅਦ ਵੀ ਸਰਕਾਰਾਂ 'ਚ ਪਈਆਂ। ਪਰ ਇਹ ਸਰਕਾਰ ਹੈ ਜਿਹਦੇ 'ਚ ਕੋਈ ਬੱਸਾਂ ਦਾ ਪਾਉਣ ਦਾ ਤਾਂ ਛੱਡੋ, ਜਿਹੜੀਆਂ ਚੱਲਦੀਆਂ ਨੇ ਉਹਨਾਂ ਨੂੰ ਵੀ ਚਲਾਉਣ ਦੀ ਹਿੰਮਤ ਨਹੀਂ ਹੈਗੀ। ਤੇ ਅੱਜ ਜਿਹੜਾ ਮੈਂ ਪੜ੍ਹ ਰਿਹਾ ਸੀ ਕਿ ਬਹੁਤ ਸਾਰੇ ਸਰਕਾਰੀ ਅਦਾਰਿਆਂ ਦੇ ਜਿਨ੍ਹਾਂ ਦੀਆਂ ਸਕੀਮਾਂ ਨੇ, ਉਹਨਾਂ ਦਾ ਕਿਸੇ ਦਾ ਪੰਜ ਸੌ ਕਰੋੜ ਰਹਿੰਦਾ, ਕਿਸੇ ਦਾ ਸੱਤ ਸੌ ਕਰੋੜ ਰਹਿੰਦਾ। ਅੱਜ ਇੱਕ ਆਯੁਸ਼ਮਾਨ ਬੀਮਾ ਜਿਹੜੀ ਜੀਵਨ ਬੀਮਾ ਜਿਹੜੀ ਆ ਉਹ ਇਲਾਜ ਲਈ ਦਿੰਦੇ ਨੇ, ਉਹ ਪ੍ਰਾਈਵੇਟ ਜਿਹੜੇ ਹਸਪੀਟਲ ਨੇ ਉਹਨਾਂ ਨੇ ਬੰਦ ਕਰਤਾ ਉਹ। ਤੇ ਕਿਉਂ ਕੀਤਾ ਬੰਦ? ਕਿਉਂਕਿ ਛੇ ਸੌ ਕਰੋੜ ਤੋਂ ਉੱਪਰ ਰੁਪਈਆ ਜਿਹੜਾ ਉਹਨਾਂ ਦਾ ਬਕਾਇਆ ਖੜਾ ਹੈ। ਸੋ ਸਰਕਾਰ ਜਿਹੜੀ ਹੈ ਜਿਹੜੀ ਮੈਡੀਕਲ ਸਹੂਲਤਾਂ ਦੀ, ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਜਿਹੜੇ ਰੌਲਾ ਪਾਉਂਦੇ ਸੀ ਮੁਹੱਲਾ ਕਲੀਨਿਕਾਂ ਦਾ, ਵੱਡੇ ਵੱਡੇ ਹਸਪਤਾਲਾਂ ਦਾ, ਤੇ ਆਪਦੇ ਇਲਾਜ ਕਰਾਉਣ ਵਾਸਤੇ ਦਿੱਲੀ ਜਾਣਾ ਪੈਂਦਾ। ਸੋ ਅੱਜ ਜਿਹੜੀ ਦਾਅਵਿਆਂ ਦੀ ਫੂਕ ਨਿਕਲਦੀ ਪੂਰੀ ਨਜ਼ਰ ਆ ਰਹੀ ਹੈ।
ਸਰ, ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ, ਮੈਮੋਰੰਡਮ ਦਿੱਤਾ ਗਿਆ ਹੈ। ਕੀ ਹੈਗੀਆਂ ਇਹਦੇ ਵਿੱਚ ਸਮੱਸਿਆ, ਕਿਹੜੀਆਂ ਸਮੱਸਿਆਵਾਂ ਨੂੰ ਲੈ ਕੇ?
ਅ, ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਜਥੇਬੰਦੀ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਮੁੱਖ ਤੌਰ ਤੇ ਮਹਿੰਗਾਈ, ਡੀਜ਼ਲ ਤੇ ਪੈਟਰੋਲ ਦੇ ਰੇਟ ਦੇ ਵਿੱਚ ਹੋਏ ਵਾਧੇ ਔਰ ਬਿਜਲੀ ਦੇ ਰੇਟਾਂ ਵਿੱਚ ਵਾਧੇ, ਉਹਨਾਂ ਸੰਬੰਧੀ ਤੇ ਹੋਰ ਵੀ ਮਸਲੇ ਜਿਹੜੇ ਉਹਨਾਂ ਸੰਬੰਧੀ ਇੱਕ ਮੰਗ ਪੱਤਰ ਮਾਨਯੋਗ ਗਵਰਨਰ ਸਾਹਿਬ ਦੇ ਨਾਮ ਜਿਹੜਾ ਹੈ ਉਹ ਮੇਰੇ ਥਰੂ ਦਿੱਤਾ ਗਿਆ ਤੇ ਅਸੀਂ ਇਹਨਾਂ ਦਾ ਮੰਗ ਪੱਤਰ ਜਿਹੜਾ ਹੈ ਉਹ ਲੈ ਲਿਆ ਔਰ ਲੈ ਕੇ ਇਹਨੂੰ ਅ, ਰਾਜਪਾਲ ਜੀ ਨੂੰ ਫਾਰਵਰਡ ਕਰ ਦਿੱਤਾ ਜਾਏਗਾ।
Thank you.